ਝੂਠ ਬੋਲਣ ਨਾਲੋਂ ਘੱਟ ਕਹਿ ਦੋ, ਦੋ ਚੀਜ਼ਾਂ ਵੱਧ ਦਿੱਤੀਆਂ ਚੰਗੀਆਂ।
ਹੂੰ ਹੂੰ ਹੂੰ
ਜੇ ਐਵੇਂ ਬਾਅਦ ਚ ਸੌਦਾ ਕਰਨ ਵੇਲੇ ਕਹਿ ਤਾਂ ਇਹ ਵੀ ਕਰੂ, ਉਹ ਵੀ ਕਰੂ, ਉਹ ਵੀ ਕਰੂ,
ਹੂੰ ਵੀ ਉਹ ਉਹ ਗੱਲ ਕਰਨੀ ਹੀ ਨਹੀਂ।
ਉਹ ਗੱਲ ਗਲਤ ਹੋਏ। ਨਹੀਂ, ਪਤਾ ਕੀ ਹੈ ਜੀ, ਦੇਖੋ ਹੁਣ ਵੈਸੇ ਵੀ ਅੱਜ ਕੱਲ੍ਹ ਟੈਕਨੋਲੋਜੀ ਦਾ ਜ਼ਮਾਨਾ, ਬਾਹਲੇ ਲੋਕਾਂ ਨੂੰ ਪਤਾ ਵੀ ਕਿਹੜਾ ਟਰੈਕਟਰ ਕੀ ਚਲਾਉਂਦਾ, ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਨੂੰ ਪਤਾ ਹੁੰਦਾ।
ਇਹ ਸਵਾਲ ਮੈਂ ਦੱਸਾਂ ਕਿਉਂ ਕੀਤਾ। ਹੂੰ ਹੂੰ ਪਤਾ,
ਚਲੋ ਪੰਜ ਨਹੀਂ, ਇਹੋ ਜਿਹੇ ਪੰਜ ਦਸ ਪਰਸੈਂਟ ਆਉਂਦੇ ਵੀ ਨਹੀਂ ਪਤਾ ਹੁੰਦਾ, ਇਹੋ ਜਿਹੇ ਵੀ ਆਉਂਦੇ ਆ।
ਹਾਂ, ਨਹੀਂ ਪਤਾ ਹੁੰਦਾ। ਹੂੰ
ਤਾਂ ਆਪਣਾ ਮੈਂ ਤਾਂ ਇੱਕੋ ਦੋ ਸਵਾਲ ਕਰਦਾ ਨਾ ਅਗਲੇ ਨੂੰ, ਬਾਈ ਜੀ ਵੀ ਪੈਸੇ ਕਿੰਨੇ ਕੁ ਲਾਉਣੇ ਆ, ਠੀਕ ਹੈ ਜੀ, ਤੇ ਬਟ ਇੰਪਲੀਮੈਂਟ ਘਰੇ ਕੀ ਆ।
ਹੂੰ ਘਰੇ ਕੀ ਵੀ ਕੀ ਚਲਾਉਣਾ, ਕੀ ਹਿਸਾਬ ਕਿਤਾਬ।
ਹਾਂ, ਤੁਸੀਂ ਕਿਸੇ ਦੇ ਮਗਰ ਲੱਗ ਕੇ ਅੱਜ ਪਝੱਤਰ ਹਾਰਸ ਪਾਵਰ ਜਾਂ ਤਰੇਹਠ ਹਾਰਸ ਪਾਵਰ ਟਰੈਕਟਰ ਨੂੰ ਹੱਥ ਪਾਈ ਜਾਓ, ਮੈਂ ਕੋਈ ਨਹੀਂ ਇੱਕੇ ਹੀ ਲੈਣਾ।
ਹੂੰ
ਬਹੁਤ ਲੋਕਾਂ ਦੀ ਸੋਚ ਆਪਣੇ ਵੀ ਮਾੜੀ ਆ ਵੀ ਯਾਰ ਇੱਕ ਵਾਰੀ ਪੈਸੇ ਲਾਉਣੇ ਆ, ਵੱਡੇ ਦੇ ਹੀ ਲਾ ਦਿਓ।
ਵੱਡੇ ਦੇ ਲਾ ਦੋ। ਹਾਂ।
ਅੱਛਾ, ਉਹ ਵੱਡਾ ਟਰੈਕਟਰ ਤੁਸੀਂ ਲੈ ਗਏ, ਪਰ ਉਹ ਵੱਡੇ ਦੇ ਮਗਰ ਜਿੰਨਾ ਸੌਦਾ ਮਹਿੰਗਾ ਪੈਂਦਾ ਉਹ ਸੋਚਦੇ ਨਹੀਂ।
ਹੂੰ ਉਹ ਟਰੈਕਟਰ ਤੋਂ ਵੀ ਕੰਮ ਲੰਘ ਜਾਂਦਾ।
ਉਹ ਮੈਂ ਦੱਸ ਦਿੰਦਾ ਬੰਦਿਆਂ ਨੂੰ, ਪਹਿਲਾਂ ਦੱਸੀਦਾ, ਫੇਰ ਅਗਲਾ ਸੋਚਦਾ ਯਾਰ ਵੀ ਗਲਤ ਆ ਗੱਲ ਇਹ।
ਹੂੰ ਹੂੰ
ਮਤਲਬ ਤੁਸੀਂ ਅੱਜ ਪਝੱਤਰ ਹਾਰਸ ਪਾਵਰ ਦਾ ਟਰੈਕਟਰ ਲੈਣਾ ਤਾਂ ਅਠਾਰਾਂ ਉੱਨੀ ਲੱਖ 'ਚ ਪੈ ਗਿਆ,
ਹੂੰ
ਪਲੱਸ ਤੁਹਾਨੂੰ ਪੰਦਰਾਂ ਵੀਹ ਲੱਖ ਰੁਪਏ ਦੇ ਸੰਦ ਵੀ ਚਾਹੀਦੇ ਮਗਰ।
ਹਾਂ, ਇੰਪਲੀਮੈਂਟ ਹੁਣ।
ਤੁਸੀਂ ਸੋਚੋ, ਹਾਂ ਤੁਸੀਂ ਪਝੱਤਰ ਨੂੰ ਤਾਂ ਹੱਥ ਪਾਓ ਜੇ ਪੈਂਤੀ ਲੱਖ ਲਾਉਣਾ।
ਹਾਂ, ਪੈਂਤੀ ਜੇਬ 'ਚ ਹੈਗਾ ਤੇ ਹਾਂ ਹਾਂ,
ਹਾਂ, ਇਹ ਨਹੀਂ ਵੀ ਅਠਾਰਾਂ ਉੱਨੀ ਦਾ ਅੱਜ ਲੈ ਜਾਓ ਤੇ ਉਹ ਅੱਠ ਫੁੱਟਾ ਰੋਟਾਵੇਟਰ ਪਾ ਕੇ ਤੇਰਾਂ ਹਲ ਪਾ ਕੇ ਚਲਾਈ ਫਿਰੋ, ਉਹ ਫਿਰ ਉਹ ਕੋਸਟਿੰਗ ਵੱਧ ਪਊਗੀ, ਤੁਹਾਨੂੰ ਕੋਈ ਫਾਇਦਾ ਨਹੀਂ ਉਹਦਾ।
ਫਿਰ ਉਹਨੇ ਤੇਲ ਹੀ ਖਾਧੀ ਜਾਣਾ, ਫਿਰ ਉਦੋਂ ਕੰਮ ਮਹਿੰਗਾ ਪਊਗਾ।
ਹਾਂ, ਕਿਉਂ ਖੇਤੀ ਕੱਲੀ ਹੁਣ ਉਹ ਨਹੀਂ ਹੈਗੀ ਜ਼ੋਰ ਵਾਲੀ, ਖੇਤੀ ਥੋੜ੍ਹੀ ਲਿਖਤ ਪੜਤ ਵਾਲੀ, ਹਿਸਾਬ ਕਿਤਾਬ ਵਾਲੀ, ਜਿਹੜਾ ਕਰੂਗਾ ਬਚੂਗਾ, ਠੀਕ ਹੈ ਜੀ।
ਹੂੰ ਟੈਕਨੀਕਲ ਹੋ ਗਈ। ਹਾਂ। ਹੂੰ
ਜਿਹੜਾ ਨਹੀਂ ਹਿਸਾਬ ਕਿਤਾਬ ਕਰੂਗਾ, ਐਵੇਂ ਮਗਰ ਲੱਗ ਕੇ ਭੇਡ ਚਾਲ 'ਚ ਉਹਦੀ ਰੀਲ ਦੇਖ ਲਈ ਉਹ ਤਕੜਾ, ਉਹ ਐਵੇਂ ਕੋਈ ਫਾਇਦਾ ਨਹੀਂ ਉਹ ਗੱਲਾਂ 'ਚ। ਥੋੜ੍ਹਾ ਜਿਹਾ ਸੰਭਲ ਕੇ ਚੱਲਣ ਦੀ ਲੋੜ ਆ।
ਸੰਭਲ ਕੇ ਆਪਦਾ ਧਿਆਨ ਨਾਲ।
ਕਿਉਂ? ਹਾਂ, ਕਿਉਂਕਿ ਹੁਣ ਦਿਨੋਂ ਦਿਨ ਸੈਸ਼ਨ ਆ ਰਿਹਾ ਬਾਈ, ਬੁਰਾ ਹਾਲ ਆ ਖੇਤੀ ਦੀ ਵੀ।
ਹੂੰ ਹੂੰ
ਤੁਸੀਂ ਦੇਖਦੇ ਹੋ ਫਸਲਾਂ ਦੇ ਭਾਅ ਨਹੀਂ ਮਿਲ ਰਹੇ ਆਪਾਂ ਨੂੰ, ਹਨਾ। ਵੀ ਇਹ ਤਾਂ ਐ ਕਿ ਚਲੋ ਆਲੂ ਮਿਲ ਗਏ, ਕਦੇ ਦੋ ਸਾਲ ਮਰ ਗਏ ਕਰਕੇ।
ਹੂੰ ਇਹ ਤਾਂ ਹਾਂ,
ਖੇਤੀ ਮਤਲਬ ਕੋਈ ਐਡੀ ਮੁਨਾਫੇਖੋਰ ਨਹੀਂ ਆ।
ਜੇ ਆਪਾਂ ਕਹਿ ਦਈਏ ਹਾਂ ਗੁਜ਼ਾਰਾ ਬਾਈ ਜੀ, ਗੁਜ਼ਾਰਾ।
ਜਿਹੜੇ ਬੰਦੇ ਦੋ ਫਸਲਾਂ ਵੇਚਦੇ ਆ ਉਹ ਤਾਂ ਗੁਜ਼ਾਰਾ ਹੀ ਕਰਦੇ ਆ ਨਾ। ਹਾਂ, ਉਹ ਤਾਂ ਗੁਜ਼ਾਰਾ ਹੀ ਆ ਨਾ। ਜਿਹੜਾ ਤਿੰਨ ਚਾਰ ਵੇਚਦਾ ਉਹ ਆਪਦੀ ਮਿਹਨਤ ਨਾਲ ਕਮਾ ਰਿਹਾ ਵਾ ਇਸ ਟਾਈਮ ਤੇ ਕੋਈ ਚਲੋ ਪੈਸੇ।
ਹੂੰ ਹੂੰ ਮੈਂ ਤਾਂ ਅੱਜ ਵੀ ਵੀਡੀਓ 'ਚ ਕਿਹਾ ਸੀ, ਨੰਨੂ ਮੈਨੂੰ ਰੋਕੀ ਜਾਂਦਾ ਸੀ, ਮੈਂ ਕਿਹਾ ਜਿਹੜੇ ਆਪਾਂ ਆਲੂ ਪੱਟਦੇ ਪਏ ਆਪਾਂ ਲਿਮਟ ਵੀ ਕਮਾਉਣੀ, ਕਿਉਂਕਿ ਕੋਈ ਝੂਠ ਬੋਲਣ ਨੂੰ ਬੋਲੀ ਜਾਵੇ, ਪਿੰਡ 'ਚ ਕੋਈ ਦੋ ਚਾਰ ਘਰ ਭਾਵੇਂ ਬਚੇ ਹੋਣ, ਨਹੀਂ ਤੇ ਸਭ ਨੇ ਸਰਕਲ ਕਮਾਉਣੇ।
ਹਾਂ ਬਿਲਕੁਲ ਸਹੀ ਹੈ, ਬਸ ਸਾਰਿਆਂ ਦੇ, ਬਸ ਸਾਰਿਆਂ ਦੇ ਆ, ਸਭ ਦੇ ਸਭ ਦੇ। ਕੋਈ ਇਹ ਦੇਖੋ, ਆਪਾਂ ਜ਼ਿਮੀਂਦਾਰ ਦੀ ਸੋਚ ਆਪਣੀ ਚਾਲੀ ਪੰਜਾਹ ਸਾਲ ਦੀ ਇਹੋ ਜਿਹੀ ਬਣੀ ਹੋਈ ਆ, ਫਸਲ ਤਾਂ ਪਹਿਲਾਂ ਹੀ ਖਾਧੀ ਹੁੰਦੀ ਆ ਆਪਣੀ, ਆਪਣੇ ਬਾਹਲੇ ਘਰਾਂ ਦੀ ਤਾਂ ਪਹਿਲਾਂ ਹੀ ਛਕੀ ਹੁੰਦੀ ਆ ਆਪਣੀ, ਆਪਣਾ ਵੱਟ ਕੇ ਜਮ੍ਹਾਂ ਕਰਾ ਕੇ ਆਉਣੇ ਆਉਂਦੇ ਆ ਵੀ ਆਹ ਚੱਕ।
ਹਾਂ, ਕੋਈ ਝੂਠ ਨਹੀਂ ਬਾਈ। ਬਾਈ ਜੀ ਆਪਾਂ ਆਪਾਂ ਝੂਠ ਨਹੀਂ ਬੋਲਦੇ, ਆਪਾਂ ਤੇ ਇੱਕ ਛੱਡੋ, ਮੈਂ ਤਾਂ ਦੋ ਦੋ ਖਾਧੀ ਬੈਠਾ।
ਸਾਰਿਆਂ ਦੀ ਆਈ ਆ, ਆਈ ਆਈ ਆ ਸਾਰਿਆਂ ਦੇ, ਇਕੱਲੇ ਆਪ ਮੈਜੋਰਟੀ ਇੱਦਾਂ ਹੀ ਹੈ, ਮੈਜੋਰਟੀ ਇਹ ਜੱਟ ਦਾ ਜੇਰਾ ਹੀ ਹੈ ਨਾ, ਐਡਾ ਹੌਸਲਾ ਲੈ ਕੇ ਪਹਿਲੇ ਕਰਜ਼ੇ ਚੱਕ ਕੇ
ਹੂੰ ਕਈ ਵਾਰੀ ਦਿਮਾਗ 'ਚ ਤੁਹਾਡੇ ਵੀ ਪਤਾ ਨਹੀਂ, ਜਦੋਂ ਵੇਖਣ ਵਾਲੇ ਦੇ ਵੀ ਹੋਣਾ, ਰਾਤ ਨੂੰ ਕਈ ਵਾਰੀ ਆ ਜਾਂਦੀ ਦਿਮਾਗ 'ਚ ਇੰਨੇ ਦੇਣ ਵਾਲੇ ਆ, ਫਿਰ ਗਿਆਰਾਂ ਬਾਰਾਂ ਵਜੇ ਤੱਕ ਨੀਂਦ ਨਹੀਂ ਆਉਂਦੀ, ਅਗਲੇ ਦਿਨ ਫਿਰ ਫਰੈਸ਼ ਉੱਠੀਦਾ, ਕੋਈ ਨਹੀਂ ਦੇ ਦਾਂਗੇ, ਕੋਈ ਗੱਲ ਨਹੀਂ, ਐਂ ਹੀ ਚੱਲਣਾ।
ਨਿਕਲ ਕੁਛ ਕੁਛ ਬੰਦੇ ਇਹ ਕੋਈ ਨਹੀਂ ਦੇਖੀ ਚੱਲੂ, ਵੇ ਦੇਖੀ ਚੱਲੂ ਪਰਮਾਤਮਾ। ਇਹ ਆਈ ਇਹ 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 ਕਿਸਾਨ ਦੇ ਹਿੱਸੇ ਹੀ ਆਇਆ, ਜੱਟ ਦੇ ਹਿੱਸੇ ਆ।
ਹਾਂ, ਰੱਬ ਨੇ ਜੇ, ਹਾਂ, ਉਹਨੇ ਦਿਲ ਵੀ ਦਿੱਤਾ ਓਡਾ ਕੁ ਵੀ ਕੋਈ ਨਹੀਂ ਨਿਕਲ ਆਏਗਾ ਤੂੰ।
ਇਹ ਐਡੀ ਦਲੇਰੀ ਆ ਜਿਹੜੀ ਨਾ, ਬਹੁਤ ਦਲੇਰੀ ਆ, ਕੋਈ ਸ਼ੱਕ, ਬਹੁਤ ਦਿਲ ਦਿੱਤਾ ਹਾਂ। ਇੰਨਾ ਕਰਜ਼ਾ ਕਿ ਲਾ ਲੈ ਤੇ ਮਰ ਜਾਵੇ, ਇਹ ਪਤਾ ਨਹੀਂ ਕੀ ਹੋਊ ਕੀ ਨਹੀਂ। ਆਪ ਇਹ ਆਪਣੀ ਹਾਂ, ਆਪਾਂ ਫੇਰ ਕਹਿੰਦੇ ਚੱਕ ਦੇ ਮਾਮਲਾ ਕੋਈ ਨਹੀਂ।
ਬਹੁਤ ਔਖਾ ਇਹ ਆਪਣਾ ਹਿਸਾਬ ਕਿਤਾਬ ਹੈ ਜਿਹੜਾ ਆਪਾਂ। ਬਾਈ ਜੀ ਇੱਕ ਚੀਜ਼ ਹੋਰ ਆ, ਇਹ ਆਪਾਂ ਕ- ਕਈ ਵੀਰ ਚਲੋ ਕਰਜ਼ੇ ਦੀ ਆ ਅੱਡੋ ਅੱਡੀ ਡੈਫੀਨੇਸ਼ਨ ਆ, ਮੇਰਾ ਮੰਨਣਾ ਹੈ।
ਹਾਂ, ਨਹੀਂ, ਕਰਜ਼ਾ ਜ਼ਰੂਰੀ ਆ। ਦੇਖੋ, ਤਰੱਕੀ ਕਰਨੀ ਹੈ ਤਾਂ ਕਰਜ਼ਾ ਜ਼ਰੂਰੀ।
ਹਾਂ, ਮੈਂ ਉਹੀ ਕਹਿਣ ਲੱਗਾ ਸੀ, ਜੇ ਇਹ ਲੋਨ ਵਗੈਰਾ ਜਾਂ ਕੁਛ ਵੀ ਇਹ ਨਾ ਹੁੰਦਾ, ਆਪਾਂ ਆ ਸਾਰੀ ਉਮਰ ਨਹੀਂ ਸੀ ਲੈ ਸਕਦੇ।
ਹਾਂ, ਨਾ ਨਾ ਨਾ, ਬਹੁਤ ਕੁਛ ਉਹਨਾਂ ਨੇ ਬਹੁਤ ਔਖਾ ਸੀ। ਦੇਖੋ, ਦੁਨੀਆ 'ਚ ਹਰ ਜਗ੍ਹਾ ਹੀ ਜਿੱਥੇ ਤੁਸੀਂ ਤਰੱਕੀ ਕਰੂ, ਕੋਈ ਮੁਲਕ ਕਰਜ਼ਾ ਲੈਂਦੇ ਆ, ਸਰਕਾਰਾਂ ਕਰਜ਼ਾ ਲੈਂਦੀਆਂ, ਤਾਂ ਉਹ ਤੁਹਾਨੂੰ ਜ਼ਰੂਰੀ ਆ।
ਹੂੰ ਉਹਨੂੰ ਤਾਰਨ ਦਾ ਆਪਦਾ ਰੱਖੋ ਸਿਸਟਮ।
ਹਾਂ, ਬਸ ਉਹ ਤੁਹਾਡੀ ਕੈਲਕੂਲੇਸ਼ਨ ਚਾਹੀਦੀ ਆ ਵੀ ਭਾਈ ਕਿਵੇਂ ਲਾਉਣਾ ਤੇ ਕਿਵੇਂ ਕਰਨਾ ਸਾਰਾ, ਉਹ ਚੀਜ਼ਾਂ ਜ਼ਰੂਰੀ ਆ।
ਹਾਂ ਹਾਂ, ਵੀ ਲੋੜ ਤੋਂ ਵੱਧ ਉਹ ਨਾ ਭਾਰ ਚੱਕ ਲਓ, ਉਹ ਔਖਾ ਕਰਦਾ।
ਹਾਂ,
ਬਾਕੀ ਇਹਨਾਂ ਵੀ ਜੇ ਕਰਜ਼ਾ ਨਾ ਆਵੇ, ਨਾ ਆਪਣੇ ਕੋਲ ਗੱਡੀਆਂ ਹੋਣ, ਨਾ ਟਰੈਕਟਰ ਹੋਣ, ਇਹ ਦੋਵੇਂ ਚੀਜ਼ਾਂ ਜ਼ਿਮੀਂਦਾਰ ਵਾਸਤੇ ਤਾਂ ਸੁਪਨਾ ਹੀ ਹੋਵੇ, ਕਿਉਂਕਿ ਜ਼ਿਮੀਂਦਾਰ ਕੋਈ ਵੀ ਆ ਇਕੱਠੇ ਰੁਪਈਏ ਨਹੀਂ ਲਾ ਸਕਦਾ, ਨਾ ਹੀ ਲੱਗਣੇ, ਜਮ੍ਹਾਂ ਹੁੰਦੇ ਹੁੰਦੇ ਨਹੀਂ।
ਬਿਲਕੁਲ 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 ਸਹੀ। ਨਹੀਂ ਲਾ ਇਕੱਠੇ ਜਮ੍ਹਾਂ ਹੁੰਦੇ ਹੀ ਨਹੀਂ, ਬਚਤ ਹੁੰਦੀ ਨਹੀਂ ਨਾ, ਬਚਤ ਹੁੰਦੀ ਨਹੀਂ ਆਪਾਂ ਨੂੰ ਆਪਾਂ।
ਹੁਣ ਮੈਨੂੰ ਸੱਚ ਇਹ ਤਾਂ ਦੱਸ ਦਈਏ, ਆਪਣੀਆਂ ਗੱਲਾਂ ਹੋਰ ਪਾਸੇ ਚਲੇ ਗਈਆਂ, ਸਿੰਕਰੋਮੈਕਸ ਕਿਹੜੇ ਮਾਡਲ 'ਚ ਮਿਲੂਗਾ?
ਹਾਂਜੀ ਹਾਂਜੀ। ਸੈਂਕਰੋ ਵਿੱਚ ਬਵੰਜਾ ਚ ਫੋਰ ਬਾਈ ਫੋਰ ਚ ਮਿਲ ਜਾਂਦਾ, ਟੂ ਵੀਲ ਚ ਵੀ ਮਿਲ ਜਾਂਦਾ, ਦੋਨਾਂ ਚ ਮਿਲ ਜਾਂਦਾ, ਕੋਈ ਚੱਕਰ ਨਹੀਂ।
ਦੋਨਾਂ 'ਚ ਮਿਲ ਜਾਂਦਾ।
ਹਾਂ, ਸਭ ਬਾਕੀ ਸਾਰਿਆਂ 'ਚ ਮਿਲ ਜਾਂਦਾ, ਉੱਪਰ ਤਰਵੰਜਾ ਦਸ, ਚੁਰੰਜਾ ਪੰਜ, ਪਝੱਤਰ, ਜਿਹੜੇ 'ਚ ਮਰਜ਼ੀ ਲੈ ਲਓ।
ਕੱਲ੍ਹ ਮੈਨੂੰ ਇੱਕ ਏਜੰਸੀ ਵਾਲੇ ਵੀਰ ਦਾ ਹੀ ਫੋਨ ਆਇਆ, ਡੀ 'ਚ ਨਹੀਂ ਮਿਲਦਾ, ਤੇ ਬਵੰਜਾ ਦਸ ਦੀ ਗੱਲ ਕਰਦੇ, ਉਹ ਡੀਲਰ ਵੀਰ ਨਾਲ ਉਹ ਵੀਰ ਨੇ ਮੇਰੀ ਗੱਲ ਕਰਾਈ, ਕਹਿੰਦਾ ਆਉਂਦਾ ਹੀ ਨਹੀਂਗਾ, ਕਹਿੰਦਾ ਆਉਂਦਾ ਹੀ ਸੀ ਆਰ ਡੀ 'ਚ।
ਡੀ ਚ ਨਹੀਂ ਮਿਲਦਾ, ਡੀ ਚ ਨਹੀਂ ਮਿਲਦਾ ਗੱਲ ਨਹੀਂ। ਆ ਬਵੰਜਾ ਚ
ਹੁਣ ਕੀ ਗੱਲ ਕਰੇ, ਆਇਆ ਵੀ ਤੁਹਾਡੇ ਆੜੀ ਦਾ ਹੀ।
ਉਧਰ ਪਤਾ ਕੀ ਆ, ਇਹ ਮੈਂ ਦੱਸਦਾ ਕੀ ਆ।
ਮੈਨੂੰ ਪਤਾ ਹੁੰਦਾ ਤੇ ਮੈਂ ਹੂੰ
ਦੇਖੋ, ਕਈ ਜਿਹੜੇ ਨਵੇਂ, ਉਹ ਨਵੇਂ ਡੀਲਰ ਬਣੇ ਆ, ਜਿਹਦੇ ਨਾਂ ਲੈਂਦਾ ਮੈਂ, ਨਾਂ ਨਹੀਂ ਲੈਂਦਾ ਤੁਹਾਨੂੰ, ਨਵੇਂ, ਕਿਉਂਕਿ ਜੌਂਡੀਅਰ ਚ ਵੇਰੀਐਂਟ ਇੰਨੇ ਹੁੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਕੀ ਆਉਂਦਾ ਨਹੀਂ ਆਉਂਦਾ ਪਤਾ।
ਹਾਂ, ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਨਹੀਂ। ਹੂੰ
ਆਪਣੇ ਲੋਕ ਆਪਾਂ ਨੂੰ ਤਾਂ ਜ਼ਿਆਦਾ ਰੱਖਣਾ ਪੈਂਦਾ ਇੱਥੇ, ਲੋਕ ਆਪਣੇ ਜਿਹੜਾ ਕੋਈ ਸਾਨੂੰ ਨਹੀਂ ਪਤਾ, ਸਾਡੇ ਗਾਹਕਾਂ ਨੂੰ ਪਤਾ, ਇੰਨੀ ਰਿਸਰਚ ਕਰਕੇ ਆਉਂਦੇ ਨੇ, ਭਾਈ ਜੀ ਫਲਾਨਾ ਆਉਂਦਾ, ਫਲਾਨਾ ਦੋ।
ਹਾਂ
ਇਹ ਇਹ ਚੀਜ਼ ਮੈਨੂੰ ਵੀ ਦੋ ਤਿੰਨ ਸਾਲ ਪਹਿਲਾਂ ਤੱਕ ਮੈਨੂੰ ਨਹੀਂ ਪਤਾ ਤੇ ਬਵੰਜਾ ਚ ਆਉਂਦਾ।
ਹੂੰ ਅੱਛਾ, ਬਾਅਦ ਚ ਪਤਾ ਲੱਗਾ।
ਮੈਂ ਵੀ ਤੈਨੂੰ ਮੈਨੂੰ ਵੀ ਪਤਾ ਲੱਗ, ਕਿਉਂਕਿ ਆਪਾਂ ਕਦੇ ਵੇਚਿਆ ਨਹੀਂ ਸੀ।
ਹੂੰ ਹੂੰ
ਤੇ ਵੇਰੀਐਂਟ ਆਉਂਦਾ, ਕੋਈ ਸ਼ੱਕ ਨਹੀਂ, ਬੁਕਿੰਗ ਬਣਦਾ ਬਣਦਾ ਬੁਕਿੰਗ ਤੇ ਆ।
ਬਣਦਾ ਬੁਕਿੰਗ।
ਹਾਂ, ਕਿਉਂਕਿ ਜੌਨ ਡੀਅਰ ਕੀ ਕਰ ਰਹੀ ਆ ਹੁਣ ਹੌਲੀ ਹੌਲੀ, ਜਿਹੜੇ ਇੱਕ ਦੋ ਵੇਰੀਐਂਟ ਬਾਹਲਾ ਵਿਕਦਾ, ਜਿਵੇਂ ਆ ਵੀ ਟੂ ਵਿਕਦਾ, ਇਹ ਬਣਾ ਰਹੀ ਆ, ਅਦਰਵਾਈਜ਼ ਬਾਕੀ ਸਾਰੇ ਬੁਕਿੰਗ ਤੇ ਕਰ ਰਹੀ ਆ।
ਹੂੰ
ਉਧਰ ਨੂੰ ਸ਼ਿਫਟ ਹੋ ਰਹੀਆਂ, ਸਾਰੀਆਂ ਕੰਪਨੀਆਂ ਹੋ ਰਹੀਆਂ, ਇਕੱਲੀ ਜੌਨ ਡੀਅਰ ਨਹੀਂ ਹੋ ਰਹੀਆਂ, ਕਾਸਟ ਕਟਿੰਗ ਵੱਲ ਨੂੰ ਹੋ ਗਈਆਂ ਕੰਪਨੀਆਂ।
ਬਾਕੀ ਸਭ ਉੱਤੇ। ਅੱਛਾ ਜੀ, ਸਾਰੀਆਂ ਹੀ। ਹੂੰ
ਉਹਦੇ 'ਚ ਕੰਪਨੀ ਨੂੰ ਆਪਦਾ ਸਟਾਕ ਬਣਾ ਕੇ ਖੜਾਉਣ ਤੇ ਖਰਚਾ ਨਹੀਂ ਆਉਂਦਾ। ਤੁਸੀਂ ਆਰਡਰ ਪਾਓ, ਬੁੱਕ ਕਰਾਓ, ਥੋੜਾ ਬਣਾ ਦਾਂਗੇ।
ਇੱਕ ਚੀਜ਼ ਮੈਨੂੰ ਹੋਰ ਸਮਝਾਇਓ ਬਾਈ ਜੀ, ਇੱਕ ਚੀਜ਼ ਮੈਨੂੰ ਹੋਰ ਸਮਝਾਇਓ।
ਕਾਰਾਂ ਵਾਂਗੂ ਚੱਲ ਪਿਆ ਕੰਮ ਟਰੈਕਟਰ।
ਸੀ ਆਰ ਡੀ ਸਾਰੇ ਵੀਰਾਂ ਨੂੰ ਪਤਾ ਲੱਗ ਗਿਆ, ਪੰਜਾਹ ਤੋਂ ਥੱਲੇ ਥੱਲੇ ਆਪਾਂ ਇਹ ਵੀ ਹੋ ਜਾਣੇ ਆ।
ਹਾਂ ਹਾਂ, ਇਹ ਵੀ ਅਗਲੇ ਸਾਲ ਹੋ ਜਾਣੇ ਬਸ। ਹਾਂਜੀ,
ਕਈ ਆਪਣੇ ਵੀਰ ਏਜੰਸੀ ਵਾਲੇ ਲਾ ਲਓ ਜਾਂ ਜ਼ਿਮੀਂਦਾਰ ਵੀਰ ਹੀ ਮੈਨੂੰ ਫੋਨ ਕਰਦੇ ਹੁੰਦੇ, ਯਾਰ ਇੰਜਨ ਤਾਂ ਇਹਦੇ ਚ ਪਹਿਲਾਂ ਵਾਲਾ ਹੀ ਆ, ਵੀ ਪਾਵਰ ਇਹਦੀ ਫਿਰ ਕਿਵੇਂ ਆ, ਵੀ ਐਂ ਆ ਉਹ ਆ, ਤੁਸੀਂ ਸਮਝਦੇ ਹੋ ਮੈਂ ਕੀ ਪੁੱਛਣਾ ਚਾਹਣਾ?
ਨਹੀਂ ਦੇਖੋ, ਇੰਜਣ ਸਿਲੰਡਰ ਤਿੰਨ ਨਾਲ ਇੰਜਣ ਪਹਿਲਾਂ ਵਾਲਾ ਨਹੀਂ ਹੋ ਜਾਂਦਾ, ਉਹ ਸਿਲੰਡਰ ਹੀ ਸੋਚੀ ਜਾਂਦਾ ਵੀ ਤਿੰਨ ਸਿਲੰਡਰ ਪਹਿਲਾਂ ਹੀ, ਤਿੰਨ ਉਹ ਆ, ਠੀਕ ਹੈ।
ਹੂੰ ਹਾਂ, ਨਹੀਂ ਕਈ ਆਪਣੇ ਕੰਪਨੀਆਂ ਨੇ ਟਾਰਕ ਵੀ ਓਨੀ ਰੱਖੀ ਨਾ, ਜਾਂ ਟਾਰਕ ਟੁਰਕ ਵਧਾਤੀ ਆ, ਫੰਡੇ ਸਿਸਟਮ ਵਧਾ ਦਿੱਤੇ ਆ।
ਟਾਰਕ ਦੇਖੋ, ਟਾਰਕ ਵਧੇ ਆ, ਕੋਈ ਸ਼ੱਕ ਨਹੀਂ, ਟਾਰਕ ਤਕਰੀਬਨ ਹਰੇ
ਹੂੰ ਟਾਰਕ ਦਾ ਮਤਲਬ ਕੀ ਹੁੰਦਾ ਹੈ?
ਟਾਰਕ ਇੱਕ ਸਿਸਟਮ ਕੈਲਕੂਲੇਸ਼ਨ ਆ ਟੈਕਨੀਕਲ, ਵੀ ਇਹਦੀ ਲਿੰਕਾਂ ਦੇ ਖਿਚਾਈ ਕਿੰਨੀ ਆ, ਠੀਕ ਹੈ, ਲਿੰਕ ਵਾਲੇ ਪੁਆਇੰਟ ਤੇ ਹੁੱਕ ਤੇ ਖਿਚਾਈ ਕਿੰਨੀ ਆ, ਟਾਇਰਾਂ ਦੇ ਕਿੰਨੀ ਆ, ਉਹ ਇੱਕ ਮਸ਼ੀਨ ਕੈਲਕੂਲੇਟ ਮਸ਼ੀਨ ਕੈਲਕੂਲੇਟ ਕਰਦੀ ਆ ਵੀ ਇਹ ਕਿੰਨਾ ਜ਼ੋਰ ਆ ਇਹਦੇ 'ਚ, ਜ਼ੋਰ ਖਿੱਚਣ ਦਾ, ਖਿੱਚਣ ਦਾ ਜ਼ੋਰ, ਖਿਚਾਈ ਦਾ ਜ਼ੋਰ, ਹਾਂ ਵੀ ਕਿੰਨਾ ਵਾ ਇਹਦੇ।
ਹੂੰ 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 ਅਲੱਗ ਅਲੱਗ ਵੀ ਇਹ ਕਿੰਨਾ ਜ਼ੋਰ ਲਾਊ, ਕਿੰਨਾ ਜ਼ੋਰ ਲਾਊਗਾ। ਓਕੇ, ਠੀਕ ਹੈ ਜੀ। ਆਪਣੇ ਤਾਂ ਦੇਸੀ ਭਾਸ਼ਾ ਸਿੱਧਾ ਹੀ ਦੱਸ ਦਿੰਦੇ ਨਾ ਇਹ ਫਲਾਣਾ ਇੰਜਨ ਇੰਨੀ ਟਾਰਕ, ਉਹ ਅੱਡੋ ਅੱਡੀ ਜੇ।
ਆਹ ਟਾਰਕ ਹਾਂ, ਕੱਲੀ ਟਾਰਕ ਨਾਲੋਂ ਬੈਕਅਪ ਟਾਰਕ ਵੀ ਮਾਇਨਾ ਰੱਖਦੀ ਨਾਲ ਇੱਕ।
ਅੱਛਾ, ਬੈਕਅਪ ਟਾਰਕ।
ਹਾਂ, ਉਹ ਕੱਲੀ ਟਾਰਕ ਨਾਲ ਮੰਨ ਲਓ ਮੈਂ ਤਾਂ ਦੋ ਸੌ ਟਾਰਕ ਇਹਦੀ ਇਹਦੀ ਅਠੱਤੀ ਪਰਸੈਂਟ ਬੈਕਅਪ ਟਾਰਕ ਆ
ਹੂੰ ਅਠੱਤੀ ਪਰਸੈਂਟ।
ਜ਼ਿਆਦਾ। ਉਹਦਾ ਕਾਰਨ ਵੀ ਸਾਰਿਆਂ ਨਾਲੋਂ ਜ਼ਿਆਦਾ ਇਹਦੇ 'ਚ, ਕਿਉਂਕਿ ਇਹਦੇ 'ਚ ਪਿਸਟਨ ਸਾਈਜ਼ ਪਝੱਤਰ ਹਾਰਸ ਪਾਵਰ ਵਾਲਾ
ਹਾਂਜੀ, ਬਵੰਜਾ ਦਸ ਚ।
ਹੈ, ਪੰਜਾਹ ਹਾਰਸ ਪਾਵਰ ਟਰੈਕਟਰ ਆ, ਪੱਚੀ ਹਾਰਸ ਪਾਵਰ ਵੱਡਾ ਪਿਸਟਨ ਲੱਗਿਆ ਇਹ 'ਚ, ਸਮਝ ਗਏ ਮੇਰੀ ਗੱਲ?
ਹਾਂ, ਓਕੇ, ਹਾਂ।
ਉਹਦੇ ਕਰਕੇ ਬੈਕਅਪ ਟਾਰਕ ਵੱਧ ਗਈ, ਠੀਕ ਹੈ।
ਹੂੰ ਵੀ ਦਬਦਾ ਦਬਦਾ ਜ਼ੋਰ।
ਮਤਲਬ ਹਾਂ, ਉਹਦੇ ਕੋਲੇ ਕਿਉਂਕਿ ਉਹਦੇ ਕੋਲ ਵਿੱਚ ਪੱਚੀ ਹਾਰਸ ਪਾਵਰ ਦਾ ਖੇਲਣ ਨੂੰ ਹੈਗਾ ਜੁਗਾੜ, ਠੀਕ ਹੈ, ਉਹਦੇ ਕਰਕੇ ਹਾਂ ਸਪੇਸ ਹੈਗੀ ਆ, ਉਹਦੇ ਕਰਕੇ ਬੈਕਅਪ ਟਾਰਕ ਵੱਧ ਜਾਂਦੀ ਆ।
ਹਾਂ, ਵੀ ਸਪੇਸ ਹੈਗੀ ਆ। ਹਾਂ,
ਜਦੋਂ ਵੱਡੇ ਇੰਜਣ ਤੋਂ ਛੋਟੀ ਹਾਰਸ ਪਾਵਰ ਲੈਂਦੇ ਆ ਤਾਂ ਉਹਦੀ ਬੈਕਅਪ ਟਾਰਕ ਵੱਧ ਹੋਊਗੀ।
ਓਕੇ। ਹੂੰ ਵੱਧ ਹੋਊਗੀ।
ਹਾਂ, ਪਝੱਤਰ ਹਾਰਸ ਪਾਵਰ ਦੀ ਬੈਕਅਪ ਟਾਰਕ ਅਠਾਈ ਕਿਤੇ ਦੀ ਆ ਜਾਂਦੀ ਹੈ, ਘੱਟ ਜਾਂਦੀ ਘੱਟ ਜਾਂਦੀ ਉਹਦੀ ਉਹਦੀ ਨਹੀਂ ਹੈਗੀ ਇੰਨੀ।
ਅੱਛਾ, ਉਹਦੀ ਅਠਾਈ ਕੀ ਹੈ ਵੀ ਉਹ ਉਹਦਾ ਕਹਿਣ ਦਾ ਮਤਲਬ ਓਕੇ, ਵੀ ਉਹਦੀ ਉਹ ਉਹਦਾ ਜਿਹੜਾ ਜ਼ੋਰ ਆ ਸਾਹਮਣੇ ਸਾਹਮਣੇ ਆ ਪਹਿਲੇ ਪੀਕ ਤੇ।
ਹਾਂ, ਉੱਥੇ ਅਠਾਈ ਜਾਂ ਤੀਹ ਆ ਮੇਰੇ ਖਿਆਲ, ਇੰਨੀ ਕੀ ਹੈ ਉਹ, ਇੰਨੀ ਇਹਦੀ ਜ਼ਿਆਦਾ ਵਾ, ਕਿਉਂਕਿ ਉਹ ਤਾਂ ਪਹਿਲੇ ਪੀਕ ਤੇ ਚਲਿਆ ਗਿਆ, ਉਹ ਪਹਿਲੇ ਆਪਦੇ ਸਿਰੇ ਤੇ ਜਾ ਰਿਹਾ ਨਾ, ਕੰਮ ਕਰ ਰਿਹਾ, ਫੁੱਲ ਜ਼ੋਰ ਤੇ ਕੰਮ ਕਰ ਰਿਹਾ।
ਹਾਂ ਹਾਂ, ਤੇ ਇਹ ਆਪਦਾ ਮਤਲਬ।
ਹਾਂ, ਉਹ ਉਹ ਆਉਂਦਾ ਇਹਦੇ 'ਚ ਹੋਰ ਕੋਈ ਬਾਕੀ।
ਤੇ ਇੱਕ ਬਾਈ ਜੀ, ਜਿਵੇਂ ਲਿਫਟ ਪ੍ਰੋ ਆ, ਲਿਫਟ ਪ੍ਰੋ ਆਪਾਂ ਨੂੰ ਕਿਹੜੇ ਵੀ ਵਨ ਤੇ ਵੀ ਟੂ ਇਹਨਾਂ ਦੋਵਾਂ ਚੋਂ ਕਿਹੜੇ ਚ ਮਿਲੂਗਾ?
ਹਾਂ, ਸਾਰਿਆਂ 'ਚ ਮਿਲ ਜੂਗਾ, ਵੀ ਵਨ 'ਚ ਵੀ ਮਿਲ ਜੂ, ਵੀ ਟੂ 'ਚ ਪਹਿਲਾਂ ਨਹੀਂ ਆਉਂਦਾ ਸੀ, ਦੋਨਾਂ 'ਚ ਹੀ ਮਿਲ ਜੂਗਾ।
ਅੱਛਾ, ਲਿਫਟ ਪ੍ਰੋ ਦੋਨਾਂ 'ਚ ਹੀ ਮਿਲ ਜੂ।
ਵਿਦਆਊਟ ਟਿਲਟ ਸਟੀਅਰਿੰਗ ਵਾਲਾ ਲੈਣਾ ਮਾਡਲ, simple ਮਾਡਲ ਲੈਂਦਾ ਜਿਹੜਾ, ਉਹਦੇ 'ਚ ਵੀ ਮਿਲ ਜੂਗਾ।
ਹਾਂ
ਇਹਦੇ 'ਚ ਲੈਣਾ ਟੌਪ ਮਾਡਲ 'ਚ ਲੈਫਟ ਟਿਲਟ ਸਟੀਅਰਿੰਗ ਤੇ ਬਟਨ ਵਾਲੀ ਲਿਫਟ 'ਚ, ਇਹਦੇ 'ਚ ਵੀ ਮਿਲ ਜੂ, ਦੋਨਾਂ 'ਚ ਮਿਲ ਜੂਗਾ।
ਹਾਂ, ਜੇ ਕਿਸੇ ਨੇ ਮਤਲਬ simple ਲੈਣਾ ਉਹ ਵੀ ਮਿਲ ਜੂ,
ਆ ਉਹ ਵੀ ਆਉਂਦਾ, ਹਾਂ, ਬਿਨਾਂ ਬਟਨ ਵਾਲੀ ਲਿਫਟ ਵੀ ਨਹੀਂ ਆਉਂਦੀ, ਟਿਲਟ ਉਹ ਤੀਹ ਹਜ਼ਾਰ ਸਸਤਾ ਹੈ,
ਉਹ ਤੀਹ ਕੁ ਹਜ਼ਾਰ ਰੁਪਏ ਦਾ ਫਰਕ, ਤੇ ਲਿਫਟ ਪ੍ਰੋ ਮਿਲ ਜੂ।
ਮਿਲ ਜੂਗਾ ਬਿਲ।
ਪੰਜ ਕੁਇੰਟਲ ਦਾ ਬਈ ਫਰਕ ਆ ਨਾ, ਦੂਜਾ ਵੀਹ ਕੁਇੰਟਲ ਆਉਂਦਾ, ਵੀਹ ਤੇ ਪੱਚੀ।
ਹਾਂਜੀ, ਪੰਜ ਕੁਇੰਟਲ ਦਾ ਫਰਕ, ਵੀਹ ਤੇ ਪੱਚੀ। ਹਾਂ,
ਹੁਣ ਤਾਂ ਜ਼ਿਆਦਾ ਬਈ ਸਾਰੇ ਪੱਚੀ ਹੀ ਲੈਂਦੇ ਹੋਣਗੇ ਕਿ ਹੈਗਾ ਵੀਹ ਵਾਲਾ ਵੀ ਵੀਰ ਭਰਾ
ਨਹੀਂ, ਮੈਂ ਤਕਰੀਬਨ ਹੁਣ ਪੱਚੀ ਤੇ ਸ਼ਿਫਟ ਹੋ ਗਈ ਮੈਂ ਸਾਰੇ, ਕਿਉਂਕਿ ਅਸਲ 'ਚ ਜਿਹੜੀ ਆਪਣਾ ਏਰੀਆ ਆਲੂ ਬੀਜ ਦਾ ਜਿਹੜਾ, ਆਪਣੇ ਗ੍ਰਾਮੇ ਦੀ ਮਸ਼ੀਨਾਂ ਜਿਹੜੀਆਂ ਵੱਡੀਆਂ ਆਈਆਂ ਵਾ, ਤੇ ਉਹ 'ਚ ਪਹਿਲਾਂ ਥੋੜ੍ਹੀ ਆਉਂਦੀ ਸੀ, ਪੂਰਾ ਜ਼ੋਰ ਜਿਹਾ ਲਾ ਕੇ ਟਰੈਕਟਰ ਚੱਕਦਾ ਸੀ, ਚੱਕੀ ਤਾਂ ਪਹਿਲਾਂ ਵੀ ਜਾਂਦੇ ਸੀ, ਇਹ ਫਿਰ ਕੰਫਰਟੇਬਲੀ ਚੱਕੀ ਜਾਂਦਾ, ਕੋਈ ਫਾਇਦਾ ਨਹੀਂ ਇਹਨੂੰ, ਫਿਰ ਅਗਲਾ ਕਹਿੰਦਾ ਵੱਡਾ ਹੀ ਲੈ ਲਓ ਹੁਣ, ਇਹ ਫਾਇਦਾ।
ਹੋ ਗਏ ਹਨਾ। ਹੂੰ ਵੱਡੀਆਂ। ਹਾਂ, ਹੂੰ ਹੂੰ ਇਹ ਆਪਦਾ ਆਰਾਮ ਨਾਲ। ਇੱਕ ਚੀਜ਼ ਹੋਰ ਬਾਈ, ਕਈ ਮੇਰੇ ਵੀਰਾਂ ਕੋਲੇ ਪੁਰਾਣੇ ਟਰੈਕਟਰ ਆ ਟੂ ਵੀਲ,
ਜੀ ਜੀ,
ਕਿਹੜੇ ਕਿਹੜੇ ਮਾਡਲ ਆਪਣੇ ਫੋਰ ਵੀਲ ਸ਼ਿਫਟ ਹੋ ਜਾਣਗੇ ਜੇ ਕਿਸੇ ਨੇ ਉਹਨਾਂ ਨੂੰ ਫੋਰ ਵੀਲ ਕਰਾਉਣਾ?
ਸਾਰੇ ਜਿਹੜਾ ਮਰਜੀ John Deere, ਜਿਹੜਾ ਮਰਜੀ, ਜਿਹੜਾ ਛੱਤੀ ਹਾਰਸ ਪਾਵਰ ਤੋਂ ਲੈ ਕੇ ਜਿਹੜਾ ਮਰਜ਼ੀ ਸਾਰਾ ਫੋਰ ਵੀਲ ਹੋ ਜਾਂਦਾ, ਕੋਈ ਪ੍ਰੋਬਲਮ ਹੀ ਨਹੀਂ, ਸਾਰੇ ਕੋਈ ਪ੍ਰੋਬਲਮ ਹੀ ਨਹੀਂ,
ਸਾਰੇ ਹੋ ਜਾਣੇ, ਸਾਰੇ ਹੋ ਜਾਂਦੇ ਆ। ਵੀ ਮੈਂ ਵੈਸੇ ਤਾਂ ਜੋਧੇ ਵੀਰ ਦੀਆਂ, ਮੇਰੇ ਵੀਰ ਜਿਹੜੇ ਜਿਹੜੇ ਹੂੰ
ਕਿਉਂਕਿ ਕਾਮਨ ਹੀ ਹੈ ਨਾ ਸਾਰਾ ਕੁਝ। ਬਵੰਜਾ ਤੋਂ ਲੈ ਕੇ ਪਝੱਤਰ ਤੱਕ ਸਾਰਾ ਕੁਝ ਕਾਮਨ ਆ, ਛੱਤੀ ਤੋਂ ਪੰਜਾਹ ਡੀ ਤੱਕ ਸਾਰਾ ਕਾਮਨ ਆ।
ਹੂੰ ਹੂੰ
ਛੱਤੀ ਤੋਂ ਪੰਜਾਹ ਡੀ ਇੱਕ ਹੋਰ ਹਿੱਸਾ ਲੱਗਦਾ ਜਿਹੜਾ ਛੋਟੇ ਵਾਲਾ ਆਪਣਾ ਦੂਜਾ ਸੀਲਡ, ਇਹ ਇਹ ਜਿਹੜਾ ਵੱਡਾ ਹਿੱਸਾ ਹੈਵੀ ਵਾਲਾ, ਇਹ ਬਵੰਜਾ ਤੋਂ ਪਝੱਤਰ ਤੱਕ ਸਾਰੇ ਸੇਮ।
ਹਾਂ ਓਕੇ। ਅਗਲਾ ਹਿੱਸਾ ਚੁੱਲ੍ਹਾ ਸ਼ਾਫਟ ਇਹ ਤਾਂ ਲੱਗਣੀ ਲੱਗਣੀ, ਪਿੱਛੋਂ ਕੀ ਚੇਂਜ ਹੋਏਗਾ ਬਈ?
ਹਾਂ ਹਾਂ ਪਿੱਛੋਂ ਜੇ ਤਾਂ ਟਰੈਕਟਰ ਦੇ ਹਾਂਡੀ ਦੇ ਥੱਲੇ ਪਲੇਟ ਹੈਗੀ ਆ ਤਾਂ ਹਾਂਡੀ ਚੇਂਜ ਕਰਨ ਦੀ ਕਈਆਂ ਹੈਗੀ ਆ, ਬਹੁਤਾਂ ਦੇ ਹੈਗੀ ਆ, ਪੰਜਾਹ ਪਰਸੈਂਟ ਤੋਂ ਉੱਤੇ ਦੇ ਹੈਗੀ ਆ,
ਉਹ ਕਈ ਮਾਡਲਾਂ ਦੇ ਹੈਗੀ ਆ, ਬਹੁਤਿਆਂ ਦੇ। ਅੱਛਾ, ਉਹਨਾਂ ਦੇ ਉੱਤੇ ਹੈਗੀ ਆ।
ਪੰਜਾਹ ਪਰਸੈਂਟ ਤੋਂ ਉੱਪਰ ਟਰੈਕਟਰਾਂ ਦੇ ਹੈਗੀ ਆ। ਕਈਆਂ ਦੀ ਨਹੀਂ ਹੁੰਦੀ ਤਾਂ ਉਹਦੀ ਹਾਂਡੀ ਵੀਹ ਕੁ ਹਜ਼ਾਰ ਰੁਪਏ ਦੀ ਆ ਨਵੀਂ ਗੇਅਰ ਹਾਂਡੀ ਜਿਹੜੀ, ਉਹ ਬਦਲ ਦਿੰਦੇ ਆਪਾਂ ਬਸ, ਕੋਈ ਬਾਹਲਾ ਲੋੜ ਨਹੀਂ ਹੋਰ ਕੋਈ ਗਰਾਰੀ ਨਹੀਂ ਬਦਲਣੀ, ਕੁਛ ਨਹੀਂ ਬਦਲਣੀ, ਉਵੇਂ ਉਵੇਂ ਸਾਰਾ ਕੁਝ ਪੈ ਜਾਣਾ।
ਅੱਛਾ ਜੀ, ਓਕੇ। ਬਾਹਲਾ ਕੁਝ ਨਹੀਂ, ਤਕਰੀਬਨ ਪੰਜਾਹ ਪਰਸੈਂਟ ਹੈਗਾ ਹੀ ਆ ਸਿਸਟਮ ਵੀ ਆਹ ਹਿੱਸਾ ਲਿਆਓ।
ਹਾਂ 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 ਬਸ ਮੂਹਰਲਾ ਹਿੱਸਾ ਤੇ ਚੁੱਲ੍ਹਾ ਬਸ ਉਹੀ ਹੈ ਮੇਨ, ਸ਼ਾਫਟ ਲੱਗਣੀ ਇੱਕ, ਬਾਕੀ ਸਾਰਾ ਉਵੇਂ ਹੀ ਲੱਗ ਜਾਂਦਾ, ਕੋਈ ਪ੍ਰੋਬਲਮ ਹੀ ਨਹੀਂ ਇਹਨੂੰ।
ਠੀਕ, ਬਾਕੀ ਸਾਰਾ ਉਵੇਂ ਲਾ। ਹੂੰ
ਆਪਾਂ ਹੁਣ ਐਤਕੀ ਤਿੰਨ ਚਾਰ ਕੀਤੇ ਆਹ ਹਫ਼ਤੇ 'ਚ ਹੀ ਪਿਛਲੇ 'ਚ, ਦੋ ਤਿੰਨ ਆਹ ਦੋ ਤਿੰਨ ਹੋਰ ਕਰਨੇ ਆ, ਹੂੰ ਕਰਾਈ ਜਾਂਦੇ ਲੋਕ।
ਹਾਂ, ਚਲੇ ਗਿਆ ਆਪਾਂ। ਅੱਛਾ, ਕਿਉਂ ਹੁਣ ਜ਼ਰੂਰਤ ਉਹਦੀ ਹੈਗੀ ਆ ਬਾਈ ਕਿ ਕਿਵੇਂ ਇਹ ਵੀ ਆਪਣੇ ਚੱਲ ਪਈ ਆ?
ਨਹੀਂ ਦੇਖੋ, ਤੁਸੀਂ ਜੇ ਤਾਂ ਕੰਮ ਲੈਣਾ ਵਾ ਫਿਰ ਤਾਂ ਪੈਸੇ ਲਾਓ, ਹੁਣ ਜੇ ਐਵੇਂ ਸ਼ੌਂਕ ਨੂੰ ਲਾਈ ਆ ਕੋਈ ਮੇਰੇ ਤਾਂ ਮੰਨਦਾ ਨਹੀਂ।
ਹੂੰ ਫੇਰ ਨਹੀਂ ਫਿਰ।
ਹਾਂ ਕੋਈ ਜੇ ਤੁਹਾਡੇ ਕੰਮ ਹੈਗਾ, ਦੇਖੋ ਤੁਹਾਡੇ ਕੋਲ ਵੱਡੀਆਂ ਤਵੀਆਂ ਤੁਹਾਨੂੰ ਲੋੜ ਆ, ਤੁਸੀਂ ਪਲਾਉ ਮਾਰਨੇ ਆ ਤੁਹਾਨੂੰ ਲੋੜ ਆ, ਠੀਕ ਹੈ ਜੀ।
ਹੂੰ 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 ਹੂੰ
ਬਾਕੀ ਤਾਂ ਕੰਮਾਂ ਦੇ ਲੋੜ ਹੀ ਨਹੀਂ ਫੋਰ ਬਾਈ ਫੋਰ ਦੀ।
ਬਾਕੀ ਤਾਂ ਹਾਂ ਉਹ ਤੇ
ਹਲ ਤਾਂ ਚਲੋ ਕੱਢੇਗਾ, ਬਾਰਾਂ ਮਾਰ ਦੂ, ਸਤਾਰਾਂ ਮਾਰ ਦੂ, ਇੰਨਾ ਕੁ ਫਰਕ ਪੈਣਾ, ਟੂ ਵੀਲ ਦਾ ਕੋਈ ਵੱਡਾ ਵੱਡਾ ਮਸਲਾ ਨਹੀਂ ਹੈਗਾ।
ਹੂੰ ਹੂੰ
ਹਾਂ ਬਾਹਲਾ ਲੋੜ ਤੁਹਾਨੂੰ ਤਵੀਆਂ ਤੇ, ਤੁਹਾਨੂੰ ਹਲਾਂ ਤੇ, ਥੋੜਾ ਕੋਈ ਹੋਰ ਸੱਬਲ ਮਾਰਦੇ ਆਪਾਂ ਉਹਦੇ ਤੇ ਫੋਰ ਬਾਈ ਫੋਰ ਦੀ ਹੈ ਨਾ।
ਬਈ ਜਿਵੇਂ ਇਹੀ ਟਰੈਕਟਰ ਆ ਬਵੰਜਾ ਦਸ, ਜਿਵੇਂ ਹੁਣ ਆਪਾਂ ਪੁਰਾਣੇ ਟਰੈਕਟਰ ਦੀ ਮੈਂ ਗੱਲ ਕੀਤੀ ਆ ਵੀ ਉਹਨੂੰ ਫੋਰ ਵੀਲ ਆਪਾਂ ਕਰਤਾ ਕਰਤਾ ਜਿਵੇਂ ਹੁਣ ਇਹ ਆਉਂਦਾ ਟੂ ਵੀਲ ਵੀ ਆਉਂਦਾ, ਫੋਰ ਵੀਲ ਵੀ ਆਉਂਦਾ, ਕਿਉਂਕਿ ਉਹੀ ਮੈਂ ਤਰਵੰਜਾ ਦਸ ਦੀ ਤੁਹਾਨੂੰ ਗੱਲ ਦੱਸਣ ਲੱਗਾ।
ਜੀ ਜੀ ਹੂੰ ਬਿਲਕੁਲ ਬਿਲਕੁਲ।
ਕਈ ਵੀਰਾਂ ਦਾ ਮੰਨਣਾ ਇਹ ਹੈ ਵੀ ਜਿਹੜੇ ਟੂ ਵੀਲ ਆ ਉਹ ਜ਼ਿਆਦਾ ਜ਼ੋਰ ਮਾਰਦੇ ਆ ਤੇ ਫੋਰ ਵੀਲ ਵੀ ਜਿਹੜਾ ਇਹਦਾ ਇੰਜਨ ਓਡਾ ਹੀ ਆ, ਚਾਰ ਟਾਇਰ ਘੁਮਾਉਣ ਕਰਕੇ ਵੀ ਇੰਜਨ ਦਬਦਾ, ਇਦਾਂ ਦਾ ਕੁਝ ਹੈਗਾ?
ਨਹੀਂ, ਫੋਰ ਵੀਲ ਤੇ ਟੂ ਵੀਲ ਜਿਹੜੀ ਚਲਾਈ ਦਾ ਫਰਕ ਆ। ਹੁਣ ਜੇ ਤੁਸੀਂ ਗੇਅਰ ਲਾ ਕੇ ਕੱਢ ਕੇ ਚਲਾਓਗੇ, ਫੋਰ ਵੀਲ ਦਾ ਗੇਅਰ ਨਹੀਂ ਲਾਓਗੇ, ਫਿਰ ਤਾਂ ਫੋਰ ਵੀਲ ਦਬੂਗਾ।
ਹੂੰ ਹੂੰ ਫੇਰ ਦਬੂਗਾ।
ਹਾਂ, ਜੇ ਤੁਸੀਂ ਗੇਅਰ ਲਾ ਕੇ ਚਲਾਓਗੇ ਫਿਰ ਟੂ ਵੀਲ ਪਿੱਛੇ ਰਹਿ ਜੂ, ਫੋਰ ਵੀਲ ਗਾਂਹ ਜਾਊ।
ਹਾਂ, ਫੋਰ ਵੀਲ ਅੱਗੇ ਲੰਘ ਜਾ।
ਹਾਂ, ਫਿਰ ਜ਼ੋਰ ਵੱਧ ਲਾਊਗਾ, ਘੱਟ ਨਹੀਂ ਲਾਉਂਦਾ। ਹਾਂ, ਰੋਡ ਤੇ ਤੁਹਾਡੀ ਫਿਊਲ ਕੰਜੰਪਸ਼ਨ ਦਾ ਜ਼ਰੂਰ ਅੱਧਾ ਲੀਟਰ ਦਾ ਫਰਕ ਪਾਉਂਦਾ ਇਹ।
ਹੂੰ ਇਹ ਜ਼ਿਆਦਾ ਖਾਊਗਾ।
ਇਹ ਜ਼ਿਆਦਾ ਖਾਊਗਾ, ਕਿਉਂਕਿ ਇਹਨੂੰ ਬਾਈ ਕਿੰਨੀਆਂ ਗਰਾਰੀਆਂ, ਕਿੰਨਾ ਜ਼ੋਰ ਲਾ ਕੇ ਘੁਮਾਉਣਾ ਤਾਂ ਹੈਗਾ ਹੀ ਆ ਨਾ।
ਹਾਂ, ਅਗਲਾ ਟਰਾਂਸਮਿਸ਼ਨ।
ਇਹ ਚ ਪਲੈਂਟਰੀ ਗੇਅਰ ਆ, ਜਿਵੇਂ ਪਿੱਛੇ ਵੱਡਾ ਪਲੈਂਟਰੀ ਗੇਅਰ ਆ, ਤਿੰਨ ਗਰਾਰੀਆਂ ਵਿਚਾਲੇ ਐਡਾ ਜਗਾੜਾ ਇਹਦੇ ਚ ਚੱਲਦਾ ਹੈਵੀ ਉਹ ਵੀ, ਫਿਰ ਸ਼ਾਫਟਾਂ, ਫਿਰ ਉਹ ਚ ਕਰਾਊਨ ਪਿਨੀਅਨ ਆ, ਠੀਕ ਹੈ ਜੀ, ਉਹਨੂੰ ਵੀ ਘੁਮਾਉਣਾ, ਫਿਰ ਪਿੱਛੇ ਇੱਕ ਪਿਨੀਅਨ ਆ, ਉਹਨੂੰ ਘੁਮਾਉਣਾ, ਸਾਰੇ ਕਾਹੇ ਨੇ ਘੁੰਮਣਾ ਤਾਂ ਹੈਗਾ ਹੀ ਆ ਨਾ ਜੀ, ਅਕਸਰ ਉਹਨੇ ਪਾਵਰ ਤਾਂ ਖਾਣੀ ਹੈ ਨਾ, ਤਾਂ ਉਹਦੇ ਕਰਕੇ ਰੋਡ ਤੇ ਫਿਊਲ ਕੰਜ਼ੰਪਸ਼ਨ ਥੋੜੀ ਜਿਹੀ ਵੱਧ ਜਾਂਦੀ ਐ, ਐਵੇਂ ਐਵੇਂ ਦੋ ਸੌ ਐਮ ਐਲ ਘੰਟੇ ਦੀ ਕਹਿ ਲਾ ਵੀ।
ਹੂੰ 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 ਇਸਕੇ ਘੁਮਾਉਣਾ ਤਾਂ ਇੰਜਨ ਹੈ। ਹਾਂ ਹੂੰ ਖੇਤ ਦੇ ਵਿੱਚ ਇਹ ਫਾਇਦਾ ਕਰਦਾ, ਇਹ ਘੱਟ ਖਾਊ ਟੂ ਵੀਲ ਤੋਂ।
ਖੇਤ ਦੇ ਇਹ ਘੱਟ ਖਾਊਗਾ, ਘੱਟ ਖਾਊ। ਤੋਰੇ ਵਾਲੇ ਕੰਮ 'ਚ, ਖਿਚਾਈ ਵਾਲੇ 'ਚ ਘੱਟ ਖਾਊਗਾ, ਪੀਟੀਓ ਤੇ ਬਰਾਬਰ ਹੀ, ਪੀਟੀਓ ਬਰਾਬਰ ਹੀ।
ਪੀਟੀਓ ਤੇ ਤਾਂ ਚਲੋ ਉਹ ਤਾਂ ਪੀਟੀਓ ਦਾ ਕੰਮ ਹੀ ਆਪਾਂ ਸਲੋ ਤੇ ਉਹ ਤੇ ਘੱਟ ਖਾਊਗਾ।
ਹਾਂ, ਹਲ, ਤਵੀਆਂ, ਪਲਾਉ ਉਹ ਤੇ ਘੱਟ ਖਾਂਦਾ ਇਹ, ਉਹ ਆਰਪੀਐਮ ਡ੍ਰੌਪ ਨਹੀਂ ਕਰਦਾ ਟਰੈਕਟਰ
ਇੱਕ ਚੀਜ਼ ਹੋਰ ਮੇਰੇ ਵੀਰ ਨੇ ਪੁੱਛੀ, ਜਿਵੇਂ ਆਪਣਾ ਡੀ ਮਾਡਲ ਆਇਆ, ਆਪਾਂ ਕੱਲਾ ਜੌਂਡੀਅਰ ਆ ਜਿਹਨੇ ਪੰਦਰਾਂ ਦੇ ਟਾਇਰ ਦਿੱਤੇ ਆ, ਉਹ ਆਉਂਦਾ ਹੁਣ ਕਿ ਬੰਦ ਹੋ ਗਿਆ?
ਜੀ। ਹਾਂਜੀ ਹਾਂਜੀ ਆ ਰਿਹਾ ਪੰਦਰਾਂ, ਪੰਦਰਾਂ ਆ ਰਿਹਾ,
ਆ ਰਿਹਾ। ਉਹ ਵੀਰ ਦਾ ਇੱਕ ਦਾ ਸਵਾਲ ਸੀਗਾ, ਪੰਦਰਾਂ ਵਾਲੇ ਨੂੰ ਮੈਂ ਸੋਲਾਂ ਦੇ ਪਾ ਸਕਦਾ ਤੇ ਜਾਂ ਚੌਦਾਂ ਦੇ ਹੋ ਸਕਦਾ
ਪੈ ਜਾਣਗੇ। ਹਾਂ, ਹੋ ਜਾਂਦੇ, ਕੋਈ ਚੱਕਰ ਨਹੀਂ, ਪੈ ਜਾਣਗੇ, ਪੈ ਪੈ ਜਾਣਗੇ, ਪੈ ਜਾਣਗੇ ਪੈ।
ਪੈ ਜਾਣਗੇ ਵੀ ਈਜ਼ੀ ਚੱਲੂਗਾ।
ਹਾਂ, ਕੋਈ ਏਡੀ ਗੱਲ ਕੋਈ ਨਹੀਂ।
ਚੌਦਾਂ ਵਾਲਾ ਤਾਂ ਚਲੋ ਮੈਨੂੰ ਸਮਝ ਆਉਂਦਾ ਨਾ ਵੀ ਸੌਖਾ ਹੀ ਰਹੂਗਾ,
ਚੌਦਾਂ ਤੇ ਪੰਦਰਾਂ ਦਾ ਬੜਾ ਵੱਡਾ ਫਰਕ ਨਹੀਂ ਹੈਗਾ, ਚੱਲ ਜਾਂਦਾ, ਕੋਈ ਏਡਾ।
ਤੇ ਜੇ ਸੋਲਾਂ ਦੇ ਪਾਵਾਂਗੇ ਥੋੜਾ ਬਹੁਤਾ,
ਸੋਲਾਂ ਦਾ ਫਿਰ ਗਰਾਰੀ ਸ਼ਿਫਟ ਚਾਹੀਦੀ ਹੁੰਦੀ ਹੈ।
ਅੱਛਾ ਫਿਰ ਗਰਾਰੀ ਚੇਂਜ ਹੋਊਗੀ।
ਹਾਂ, ਇੱਕ ਉਹਦੇ ਜਿਹੜਾ ਥੱਲੇ ਫੋਰ ਵੀਲ ਵਾਲਾ ਨਾ, ਉਹਦੇ 'ਚ ਇੱਕ ਉਹਦੇ ਚੇਂਜ ਹੁੰਦਾ ਵਾ, ਉਹ ਚੇਂਜ ਕਰਾਉਣੀ ਪੈਣੀ, ਤੋ ਚੱਕਰ ਬਣਾਉਣੇ ਪੈਣੇ।
ਹਾਂਜੀ, ਉਹ 'ਚ ਮਤਲਬ ਤੋਰਾ ਮਿਲਾਉਣਾ ਪਊ, ਚੱਕਰ ਮਿਲਾ ਵੱਡਾ ਹੋ ਜਾਣਾ।
ਸੋਲਾਂ ਦਾ ਟਾਇਰ ਵੱਡਾ ਹੋ ਜਾਂਦਾ।
ਤੇ ਟੂ ਵੀਲ ਦੇ
ਟੂ ਵੀਲ ਦਾ ਕੋਈ ਫਰਕ ਨਹੀਂ, ਤੂੰ ਜਿਹੜਾ ਮਰਜ਼ੀ ਪਾ ਦੋ, ਸੋਲਾਂ ਪਾ ਦੋ, ਚੌਦਾਂ ਪਾ ਦੋ, ਜਿਹੜਾ ਤੁਹਾਨੂੰ ਸੂਟ ਕਰਦਾ, ਸਪੀਡ ਲੈਣੀ ਜਿਹੜੇ ਹਿਸਾਬ ਨਾਲ ਤੁਸੀਂ।
ਕੋਈ ਫਰਕ ਨਹੀਂ, ਉਹ ਚੱਲੀ। ਆਪਣਾ ਡੀ ਮਾਡਲ ਹੀ ਆ, ਡੀ ਮਾਡਲ ਨੂੰ ਆਪਸ਼ਨ ਮੈਂ ਜੀਰੇ ਵੀ ਵੀਡੀਓ ਕਰੀ ਸੀ, ਉਹ ਵੀਰ ਨੇ ਸਾਰਾ ਸਮਝਾਇਆ ਵੀ ਸੀ, ਜੇ ਕਿਸੇ ਨੇ ਟਰਬੋ ਲਾਉਣੀ ਵੀ ਆਪਸ਼ਨ ਦਿੱਤੀ ਆ।
ਹੂੰ ਜੀ ਹੂੰ ਹਾਂ, ਆਪਸ਼ਨ ਤਾਂ ਹੁੰਦੀ ਹੈ ਇੱਥੇ ਬਸ ਸਾਰਿਆਂ ਦੀ, ਸਾਰਿਆਂ ਦੀ, ਕਿਉਂਕਿ ਬਲਾਕ ਸੇਮ ਆ, ਬਲਾਕ ਡੀ ਦਾ ਵੀ ਉਹੀ ਆ ਤੇ ਈ ਦਾ ਵੀ ਉਹੀ ਆ।
ਹਾਂ, ਟਰਬੋ ਬਈ, ਟਰਬੋ ਕਿੰਨਾ ਕੁ ਵਰਕ ਕਰਦੀ ਹੈ? ਕਿਉਂਕਿ ਆਪਣੇ
ਦੇਖੋ ਟਰਬੋ, ਹਾਂ ਬਈ ਗੱਲ ਹੀ ਹੋ ਰਣਜੋਤ ਬਾਈ, ਜਿਹੜੀ ਟਰਬੋ ਦੀ ਸੋਚ ਆ ਨਾ,
ਹੂੰ ਹੂੰ
ਕੱਲਾ ਟਰਬੋ ਨਹੀਂ ਕੰਮ ਕਰਦਾ ਕਦੇ।
ਹੂੰ
ਟਰਬੋ ਨਾਲ ਤੁਹਾਡੀ ਜਿਹੜੀ ਫਿਊਲ ਪੰਪ ਦੀ ਮੈਚਿੰਗ ਆ ਉਹ ਵੀ ਜ਼ਰੂਰੀ ਆ। ਮੈਂ ਜਿਵੇਂ ਐਵੇਂ ਹੁਣ ਤੁਸੀਂ ਕਹੋਗੇ ਵੀ ਅਰੇ ਹੁਣ ਲੱਗਾ ਮੰਨ ਲਓ ਪੰਜਾਹ ਹਾਰਸ ਪਾਵਰ ਵਾਲਾ, ਇਹ ਤੇ ਸੱਤਰ ਲਾ ਦੂੰਗਾ, ਤਾਂ ਕੋਈ ਅੱਸੀ ਹਾਰਸ ਪਾਵਰ ਦਾ ਲਾ ਦੂੰਗਾ, ਵੀ ਇਹ ਕੋਈ ਬੜਾ ਵੱਡਾ ਕੰਮ ਕਰ ਜੂ ਟਰੈਕਟਰ ਐਵੇਂ।
ਉਹ ਵੀ ਜ਼ਰੂਰੀ। ਹੂੰ ਹੂੰ ਮੈਂ ਹਾਂ ਇਹ ਵੀ ਪੁੱਛਣਾ ਸੀ, ਹਾਂ ਵੀ ਵੱਡਾ ਵੱਡਾ ਹਾਂ
ਠੀਕ ਹੈ, ਤੁਹਾਨੂੰ ਮਹਿਸੂਸ ਹੋ ਜੂ ਦੋ ਚਾਰ ਹਾਰਸ ਪਾਵਰ ਫਰਕ ਪਾਊਗਾ ਟਰੈਕਟਰ ਪਾਊਗਾ, ਹਾਂ ਪਾਊ, ਉਹ ਨਹੀਂ ਇਕੱਲੇ ਟਰਬੋ ਨਾਲ ਨਹੀਂ, ਉਹਦੇ ਖਾਤਰ ਤੁਹਾਨੂੰ ਫਿਰ ਨੋਜ਼ਲਾਂ ਦਾ ਪ੍ਰੈਸ਼ਰ, ਪੰਪ ਦਾ ਪ੍ਰੈਸ਼ਰ, ਫਿਊਲ, ਸਾਰਾ ਕੁਝ ਮੈਚਿੰਗ ਚਾਹੀਦਾ, ਫਿਰ ਤੁਸੀਂ ਉਹਦੀ ਪਰਫਾਰਮੈਂਸ ਵਧਾ ਸਕਦੇ ਆ।
ਪਾਊਗਾ, ਵੀ ਐ ਨਹੀਂ ਵੀ ਰਾਤ ਤੋਂ ਦੇਣ ਵਾਲਾ ਫਰਕ ਨਹੀਂ ਕੱਲੇ ਟਰਬੋ ਨਾਲ ਨਹੀਂ। ਹੂੰ ਮੈਚਿੰਗ ਚਾਹੀਦੀ,
ਇਕੱਲੇ ਟਰਬੋ ਨਾਲ ਨਹੀਂ ਵੱਧਦੀ।
ਕਿਉਂਕਿ ਇਹ
ਹਾਂ, ਇਹ ਸੁਪਰ ਚਾਰਜਰ ਵੀ ਆਉਂਦੇ ਆ ਅੱਜ ਕੱਲ੍ਹ ਤਾਂ, ਹੁਣ ਹਜੇ ਆਪਣੇ ਚੱਲਿਆ ਨਹੀਂ, ਕਾਰਾਂ 'ਚ ਤਾਂ ਬਹੁਤ ਚੱਲ ਪਿਆ, ਸੁਪਰ ਚਾਰਜਰ ਕਹਿੰਦੇ ਇਹਨੂੰ।
ਅੱਜ ਕੱਲ੍ਹ ਇਹ ਟ੍ਰੈਂਡ ਹੀ ਚੱਲ ਪਿਆ ਨਾ।
ਉਹ ਮਤਲਬ ਉਹ ਉਹ ਜਿਵੇਂ ਟਰਬੋ ਆਪਣਾ ਐਗਜ਼ੌਸਟ ਤਾਂ ਚੱਲਦਾ ਇਹਦੇ ਨਾਲ, ਧੂਏ ਨਾਲ, ਉਹ ਇਲੈਕਟ੍ਰੋਨਿਕ ਚੱਲਦੇ ਆ ਚਾਰਜਰ।
ਉਹ ਕੀ ਥਿਊਰੀ ਹੈ ਜੀ? ਹਾਂ ਹਾਂ ਤੂੰ ਹੈ ਨਾ। ਅੱਛਾ, ਉਹ ਇਲੈਕਟ੍ਰੋਨਿਕ।
ਟਰਬੋ ਜਿਹੜਾ ਉਹ ਬਿਜਲੀ ਦੀ ਮੋਟਰ ਨਾਲ ਚੱਲਦਾ, ਉਹਨੂੰ ਸੁਪਰ ਚਾਰਜਰ ਕਹਿੰਦੇ ਆ।
ਹਾਂ, ਅੱਛਾ।
ਮਤਲਬ ਥੋੜਾ ਜ਼ਿਆਦਾ ਕਾਰਾਂ ਰੇਸਿੰਗ ਰੂਸਿੰਗ ਵਾਲੇ ਯੂਜ਼ ਕਰਨ ਲੱਗ ਗਏ ਉਹ ਵੀ ਲੋ।
ਹੂੰ
ਹੁਣ ਕਈ ਬੰਦੇ ਮੈਨੂੰ ਕੋਈ ਦੱਸ ਕੇ ਗਿਆ ਇੱਕ ਆਪਣਾ ਜੌਂਡੀਅਰ ਦੇ ਫੈਨ ਆ, ਉਹ ਕਹਿੰਦੇ ਅਸੀਂ ਟਰਾਈ ਕਰ ਰਹੇ ਆ ਵੀ ਸੁਪਰ ਚਾਰਜਰ ਲਾਉਣ ਦੀ।
ਹੂੰ ਅੱਛਾ,
ਮੈਂ ਕਿਹਾ ਲਾਈ ਚਲੋ ਭਰਾਵਾ, ਇਹ ਪੰਗੇ ਨਵੇਂ ਨਵੇਂ। ਮੈਂ ਕਿਹਾ ਪਹਿਲਾਂ ਜੱਟਾਂ ਦੇ ਇੱਧਰ ਲੱਖਾਂ ਲਵਾ ਦੇ, ਹੁਣ ਉੱਧਰ ਨੂੰ ਹੋ ਜਾਓਗੇ ਤੁਸੀਂ ਭਾਵੇਂ, ਐਵੇਂ ਬਸ ਲਾਈ ਜਾਂਦੇ ਲੋਕ ਇੰਨਾ।
ਹਾਂ, ਜ਼ਿਮੀਦਾਰ ਜਿੱਧਰ ਨੂੰ ਹੋ ਜਾਂਦਾ।
ਪਤਾ ਕੀ ਹੈ ਜੀ, ਦੇਖੋ ਇਹ ਨਹੀਂ ਨਹੀਂ ਪਲੱਸ ਪੁਆਇੰਟ ਕਹਿ ਲਓ, ਕੁਛ ਕਹਿ ਲਓ, ਪਰ ਆਪਣੇ ਲੋਕ ਨਾ ਜਿਹੜੀ ਨਹੀਂ ਮੁੱਦਾ ਇਹ ਤਾਂ ਜਿਹੜੀ ਬੋਲਣਾ ਸੋਚ ਕੇ ਪੈਂਦਾ।
ਇਹ ਇਹ ਵੀ ਆਪਣੀ ਥੋੜੀ ਕਮੀ ਨਹੀਂ ਕਿ ਕੀ ਕਵਾਂ, ਪਲੱਸ ਪੁਆਇੰਟ ਕਹਿ ਸਕਦੇ ਹਾਂ ਆਪਾਂ ਇਹਨੂੰ। ਇਹ ਇਹ ਮੁੱਦਾ ਥੋੜਾ ਜਿਹਾ ਉਹੋ ਜਿਹਾ ਹੈ। ਹਾਂ।
ਮਤਲਬ ਮੈਂ ਤੈਨੂੰ ਸਹੀ ਲਫ਼ਜ਼ ਲੱਭਾਂ ਤਾਂ ਆਪਣੇ ਲੋਕ ਨਵੀਂ ਚੀਜ਼ ਨਾਲ ਪੰਗਾ ਲੈ ਕੇ ਖੁਸ਼ ਆ, ਐਂ ਗੱਲ। ਨਵੇਂ ਨਵੇਂ ਤਜਰਬੇ ਕਰਨ 'ਚ ਆਪਣੇ ਲੋਕ ਡਰਦੇ ਨਹੀਂ, ਆਪਣੇ ਲੋਕ ਆਪਣੇ ਲੋਕ ਨੁਕਸਾਨ ਤੋਂ ਨਹੀਂ ਡਰਦੇ, ਠੀਕ ਹੈ ਜੀ।
ਹੂੰ। ਡਰਦੇ, ਹਾਂ। ਨਹੀਂ ਡਰਦੇ।
ਇਹ ਇਹ ਜਿਹੜੀ ਇਹ ਇਹ ਚੀਜ਼ ਆ ਨਾ ਆਪਣੇ ਮਤਲਬ ਆਪਣੀ ਖੂਨ 'ਚ ਕਹਿ ਲੈ ਇੱਕ ਪੰਜਾਬੀਆਂ ਦੇ, ਹਨਾ, ਵੀ ਜੇ ਚਾਰ ਪੈਸੇ ਜੇਬ 'ਚ ਆ ਫਿਰ ਉਹ ਪੰਗਾ ਲੈ ਕੇ ਦੇਖਣਾ ਆਪਾਂ।
ਹੂੰ। ਹੂੰ। ਪੰਜਾਬੀਆਂ ਦੀ, ਹਾਂ। ਚੱਕ ਦੋ ਫਟ, ਦੇਖਣਾ ਵੀ ਇਹ ਕੀ ਕਰ।
ਜੇ ਅੱਛਾ ਜੇ ਮਤਲਬ ਫਲਾਨੇ ਨੇ ਲੈ ਲਿਆ ਤੇ ਆਪਾਂ ਉਹ ਤੋਂ ਵੱਡਾ ਲੈਣਾ, ਇਹ ਵੀ ਹੈ।
ਹਾਂ, ਆ ਟਰਬੋ ਵਾਲੀ ਗੱਲ ਹੀ ਜਿਵੇਂ ਆਪਾਂ ਕੀਤੀ, ਉਹਨੇ ਪੱਚੀ ਨੰਬਰ ਲਾਈ, ਮੈਂ ਤੀਹ ਲਾਉਣੀ।
ਤੇ ਆ ਮੈਂ ਉੱਡਾ ਕਰੂੰ, ਮੈਂ ਇਹ ਕਰੂੰ, ਉਹਦੇ ਪੰਦਰਾਂ ਹਲਕੇ ਤਾਂ ਮੈਂ ਸਤਾਰਾਂ ਖਿਚਾਊਂ। ਉਹ ਮਤਲਬ ਇਹ ਕੰਪੀਟੀਸ਼ਨ ਆ ਜਿਹੜਾ, ਇਹ ਜਦੋਂ ਕੰਪੀਟੀਸ਼ਨ ਮਾੜਾ ਨਹੀਂ ਹੁੰਦਾ, ਪਰ ਕੰਪੀਟੀਸ਼ਨ ਤੁਸੀਂ ਤਾਂ ਕਰੋ ਵੀ ਜੇ ਤੁਹਾਡੀ ਜੇਬ ਜਾਇਜ਼ ਦੀ।
ਹਾਂ, ਉਹਦੀ ਕੋਈ ਹੱਦ ਲਿਮਟ, ਹਾਂ, ਜੇਬ ਚੱਲਦੀ, ਕੋਈ ਸਿਸਟਮ ਹੋਣਾ।
ਮਤਲਬ ਐਵੇਂ ਤੁਸੀਂ ਬਈ ਘਰ ਦੇ ਪੈਸੇ ਬਰਬਾਦ ਨਹੀਂ ਕਰਨੇ ਚਾਹੀਦੇ।
ਹਾਂ,
ਹਾਂ, ਤੁਹਾਡੇ ਕੋਲ ਫਾਲਤੂ ਆਏ ਆ ਦੋ ਲੱਖ ਕਿਤੋਂ, ਖੇਡ ਲਓ, ਜਿਹੜਾ ਮਰਜ਼ੀ ਕਰੀ ਜਾਓ।
ਉਹਦਾ ਕੋ ਕੋਈ ਵਿੱਚੋਂ ਪਲੱਸ ਪੁਆਇੰਟ ਨਿਕਲੇ।
ਹਾਂ, ਬਾਪੂ ਦੇ ਗਲ 'ਚ ਕੂਟਾ ਦੇ ਕੇ ਨਾ ਕਰੋ ਐਵੇਂ।
ਹਾਂ, ਨਾ ਕਰਿਓ,
ਐ ਉਹਦਾ ਲਿਮਟ ਕਰੋੜ ਵਾਲੀ ਪਈ ਹੋਵੇ ਤੇ ਮੁੰਡਾ ਦੋ ਲੱਖ ਦਾ ਡੈਕ ਲਵਾਉਂਦਾ ਹੋਵੇ, ਨਹੀਂ ਚੰਗੀ ਗੱਲ ਹੈ ਨਾ।
ਨਹੀਂ ਚੰਗੀ ਗੱਲ।
ਉਹ ਉੱਥੇ ਥੋੜ੍ਹਾ ਬਚਾ ਬਚਾ ਰੱਖੋ, ਉੱਥੇ ਕੁ ਬਚਾ ਰੱਖੋ।
ਜਿੰਨਾ ਕੁ ਹੱਥ ਪਹੁੰਚਦਾ ਉੱਥੇ ਕੁ ਜੇ
ਹਾਂ, ਜੇ ਥੋੜ੍ਹੀ ਤੁਸੀਂ ਕਮਾਉਂਦੇ ਆ ਠੀਕ ਹੈ, ਆਹ ਤੇ ਕਰ ਲਓ, ਕੋਈ ਗੱਲ ਨਹੀਂ।
ਤੇ ਸ਼ੌਂਕ ਪੂਰਨਾ ਪੂਰ ਲਓ। ਹਾਂ,
ਦੇਖੋ ਗੋਰੇ ਆਪਣੇ ਤੋਂ ਵੱਧ ਕਮਲੇ, ਉਹ ਵੀ ਬਹੁਤ ਕਰੀ ਜਾਂਦੇ।
ਬਹੁਤ ਬਹੁਤ ਉਹ ਤਾਂ।
ਉਹ ਤਾਂ ਆਪਾਂ ਤਾਂ ਇੰਨਾ ਪੈਸਾ ਹਜੇ ਲਾਉਂਦੇ ਨਹੀਂ ਗੇ, ਹਜੇ ਆਪਣੇ ਲੋਕ ਤਾਂ ਮਿਸਤਰੀਆਂ ਕੋਲੇ ਜਾਂਦੇ ਆ।
ਹੂੰ। ਹੂੰ।
ਉੱਥੇ ਤਾਂ ਸੱਤਰ ਅੱਸੀ ਪਰਸੈਂਟ। ਹੁਣ ਮੈਂ ਯੂਰਪ ਗਿਆ, ਯੂਰਪ 'ਚ ਸਾਰੇ ਗੋਰੇ ਆਪ ਕਰਦੇ ਆ, ਘਰੇ ਹੀ ਖੋਲ੍ਹੀ ਬੈਠੇ ਸਾਰਾ ਕੁਛ।
ਆਪ ਹੀ ਕਰਦੇ। ਹੂੰ। ਹੂੰ।
ਉਹ ਤਾਂ ਆਪ ਹੀ ਪੰਗੇ ਲਈ ਜਾਂਦੇ, ਨੈੱਟ ਤੋਂ ਸਮਾਨ ਮੰਗਵਾ ਮੰਗਾ ਉਹਨਾਂ ਨੇ ਆਪ ਹੀ ਖੋਲ੍ਹ ਖੋਲ੍ਹ।
ਉਹ ਤਾਂ ਤਜਰਬਾ ਹੀ ਬਾਹਲਾ ਕਰਦੇ ਨਾ ਪਤੰਦਰ।
ਤੇ ਉਹ ਉਹ ਮੈਂ ਇਹ ਹਰ ਜਗ੍ਹਾ ਹੀ ਹੈ, ਦੁਨੀਆ ਦੇ ਹਰ ਜਗ੍ਹਾ ਹੀ ਹੈ ਲੋਕ।
ਹਾਂ। ਹੂੰ। ਆਪਣੇ ਚਲੋ ਜਿੰਨਾ ਕੁ ਆਪਾਂ ਇਹਦਾ ਮਾੜਾ ਜਿਹਾ ਪਿਛਲਾ ਹਿੱਸਾ ਵਿਖਾਈਏ, ਆ ਜਾ ਉਹਨਾਂ ਨੂੰ।
ਹਾਂ, ਹਾਂਜੀ ਹਾਂਜੀ।